ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਜਿਹੜੀ ਆਪਣੇ ਵਲੌਗ ਵਿੱਚ ਪਿਛਲੇ ਵਿੱਚ ਪਾਇਆ ਸੀ ਕਿ ਸਾਡੀ ਅਨੰਦਪੁਰ ਸਾਹਿਬ ਦੀ ਤਿਆਰੀ ਹੈ, ਤੇ ਅੱਜ ਅਸੀਂ ਅਨੰਦਪੁਰ ਸਾਹਿਬ ਦੀ ਤਿਆਰੀ ਵਾਸਤੇ ਸਾਰਾ ਸਮਾਨ ਤਿਆਰ ਕਰ ਲਿਆ ਹੈ। ਤੇ ਸਾਡੀ ਅੱਜ ਟ੍ਰੇਨ ਹੈ ਦਿੱਲੀ ਤੋਂ, ਤੇ ਪਹਿਲੇ ਅਸੀਂ ਫਰੀਦਾਬਾਦ ਤੋਂ ਆਪਣੀ ਟ੍ਰੇਨ ਲੈਣੀ ਹੈ ਤੇ ਲੋਕਲ ਟ੍ਰੇਨ ਤੇ ਜਾਵਾਂਗੇ। ਉਸ ਤੋਂ ਬਾਅਦ ਸਾਡੀ ਦਿੱਲੀ ਤੋਂ ਟ੍ਰੇਨ ਹੈ ਫਿਰ ਸਿੱਧਾ ਅਨੰਦਪੁਰ ਸਾਹਿਬ ਦੀ। ਤੇ ਤੁਹਾਨੂੰ ਸਾਰੇ ਰਸਤੇ ਦਿਖਾਉਂਦੇ ਰਹਾਂਗੇ, ਕੌਣ ਕੌਣ ਸਾਡੇ ਨਾਲ ਉੱਥੇ ਕੌਣ ਕੌਣ ਮਿਲੇਗਾ ਤੇ ਅੱਗੋਂ ਕਿਹਨੇ ਕਿਹਨੇ ਸਾਡੇ ਨਾਲ ਜਾਣਾ ਹੈ। ਤੇ ਸਾਰਿਆਂ ਤੁਸੀਂ ਵੀਡੀਓ ਸਾਡੇ ਚੈਨਲ ਨਾਲ ਬਣ ਕੇ ਤੁਸੀਂ ਦੇਖਦੇ ਰਹਿਣਾ। ਤੇ ਮੈਂ ਛੋਟਾ ਜਿਹਾ ਤੁਹਾਨੂੰ ਇਤਿਹਾਸ ਦੱਸਦਾ ਹਾਂ ਅਨੰਦਪੁਰ ਸਾਹਿਬ ਦਾ, ਇੱਥੇ ਦੱਸ ਦੇਣਾ, ਕਈ ਵਾਰੀ ਉੱਥੇ ਵਲੌਗ ਵਿੱਚ ਟਾਈਮ ਨਹੀਂ ਮਿਲਦਾ ਹੈ, ਕਿ ਉੱਥੇ ਦਾ ਇਤਿਹਾਸ ਇਹ ਹੈ ਅਨੰਦਪੁਰ ਸਾਹਿਬ ਦਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਖਾਲਸਾ ਪੰਥ ਦੀ ਸਾਜਨਾ ਕੀਤੀ ਸੀਗੀ ਸੰਨ 1699 ਦੇ ਵਿੱਚ ਸ਼੍ਰੀ ਕੇਸਗੜ੍ਹ ਸਾਹਿਬ ਦੇ ਵਿੱਚ, ਜਿਹੜੇ ਸਾਡੇ ਸਿੱਖਾਂ ਦੇ ਪੰਜਵੇਂ ਤਖਤ, ਪੰਜ ਤਖਤਾਂ ਵਿੱਚੋਂ ਇੱਕ ਤਖਤ ਹੈ ਕੇਸਗੜ੍ਹ ਸਾਹਿਬ, ਉੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ। ਤੇ ਸੰਨ 1700 ਈਸਵੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਜਿਹੜੇ ਯੁੱਧਾਂ ਦੇ ਅਭਿਆਸ ਵਾਸਤੇ ਤੇ ਹੋਲਾ ਮਹੱਲਾ ਜਿਹਨੂੰ ਕਿਹਾ ਜਾਂਦਾ ਹੈ, ਅਸੀਂ ਅੱਜ ਜਿਹਨੂੰ ਹੋਲਾ ਮਹੱਲਾ ਨਾਂ ਤੋਂ ਜਾਣਦੇ ਹਾਂ, ਤੇ ਉਹ ਹੋਲਾ ਮਹੱਲਾ ਉਹਨਾਂ ਨੂੰ ਕਿਹਾ ਜਾਂਦਾ ਹੈ। ਤੇ ਹੋਲੇ ਦਾ ਮਤਲਬ ਹੋ ਗਿਆ ਕਿ ਹੱਲਾ ਕਰਨਾ, ਜਿੱਦਾਂ ਕਿ ਯੁੱਧ ਦੀ ਕੋਈ ਪ੍ਰੈਕਟਿਸ ਕਰਨਾ ਜਾਂ ਉਹਦਾ ਇਸ ਤਰੀਕੇ ਦਾ ਕੋਈ ਕੰਮ ਕਰਨਾ। ਤੇ ਮਹੱਲੇ ਦਾ ਮਤਲਬ ਹੋ ਗਿਆ ਜਿਸ ਸਥਾਨ ਤੇ ਉਹ ਯੁੱਧ ਕਰਨਾ ਹੈ, ਉਸ ਜਗ੍ਹਾ ਨੂੰ ਉਹ ਕਿਹਾ ਜਾਂਦਾ ਹੈ ਕਿ ਮਹੱਲਾ। ਤੇ ਅੱਜ ਤੁਹਾਨੂੰ ਲੈ ਕੇ ਚੱਲਾਂਗੇ ਉੱਥੇ ਅਨੰਦਪੁਰ ਸਾਹਿਬ, ਤੇ ਤੁਹਾਨੂੰ ਸਾਰੇ ਹੀ ਗੁਰਦੁਆਰਿਆਂ ਅਤੇ ਇਤਿਹਾਸਿਕ ਸਥਾਨਾਂ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਉੱਥੇ ਅਸੀਂ। ਤੇ ਜੁੜੇ ਰਹਿਣਾ ਤੁਸੀਂ ਸਾਡੇ ਨਾਲ, ਤੇ ਅੱਗੇ ਦੇਖਣਾ ਸਾਡੇ ਨਾਲ ਦਿੱਲੀ ਚੋਂ ਕੌਣ ਕੌਣ ਚੜ੍ਹਦਾ ਹੈ, ਅੱਗੇ ਹੋਰ ਰਸਤੇ ਚੋਂ ਵੀ ਸਾਡੇ ਨਾਲ ਕੋਈ ਹੋਰ ਸਾਡੇ ਭਰਾ ਬੰਧੂ ਚੜ੍ਹਨਗੇ, ਭੈਣ ਭਰਾਵਾਂ ਨੇ ਆਉਣਾ ਹੈ। ਤੇ ਇਕੱਠੇ ਸਾਡਾ ਅੱਜ ਸੰਗਤ 30-40 ਬੰਦੇ ਹੀ ਨੇ, ਇਕੱਠੇ ਹੋ ਕੇ ਜੱਥੇ ਦੇ ਨਾਲ ਚੱਲੇ ਹਾਂ ਜੀ। ਤੇ ਸੋ ਸਾਡੇ ਨਾਲ ਜੁੜੇ ਰਹੇ। ਅਸੀਂ ਪਹੁੰਚ ਗਏ ਹਾਂ ਹੁਣ ਰੇਲਵੇ ਸਟੇਸ਼ਨ ਫਰੀਦਾਬਾਦ, ਤੇ ਬਾਕੀ ਰਸਤੇ ਦਾ ਤੁਹਾਨੂੰ ਦਿਖਾਵਾਂਗੇ ਹੋਰ ਸਫ਼ਰ ਅੱਗੇ, ਜਿਸ ਤਰ੍ਹਾਂ ਜਿਸ ਤਰ੍ਹਾਂ ਸਾਡਾ ਸਫ਼ਰ ਵਧੇਗਾ ਉਸ ਤਰ੍ਹਾਂ ਤੁਹਾਨੂੰ ਵੀਡੀਓ ਦਿਖਾਉਂਦੇ ਰਹਾਂਗੇ। ਤੇ ਮੈਂ ਤੁਹਾਨੂੰ ਦਿਖਾਣਾ, ਸਾਡੇ ਨਾਲ ਸਾਡੀ ਫੈਮਿਲੀ ਹੈ ਤੇ ਸਾਡੇ ਬੱਚੇ ਨੇ, ਤੇ ਇਹ ਮੇਰੀ ਵਾਈਫ, ਮੇਰੇ ਬੱਚੇ, ਤੇ ਸਾਡੀ ਤਿਆਰੀ ਪੂਰੀ ਬੈਗ ਦੀ ਲੈ ਕੇ ਤਿਆਰ ਬੈਠੇ ਹਾਂ ਅਸੀਂ। ਤੇ ਹੁਣ ਅਸੀਂ ਚੱਲੇ ਹਾਂ ਬਸ ਇੱਥੋਂ ਦੀ। ਅਸੀਂ ਦਿੱਲੀ, ਨਵੀਂ ਦਿੱਲੀ ਰੇਲਵੇ ਸਟੇਸ਼ਨ ਜਾਣਾ ਹੈ, ਉੱਥੇ ਦੀ ਸਾਡੀ ਟ੍ਰੇਨ ਹੈਗੀ। ਇੱਥੋਂ ਅਸੀਂ ਇੱਕ ਲੋਕਲ ਪੈਸੇਂਜਰ ਟ੍ਰੇਨ ਲੈਣੀ ਹੈ ਤੇ ਉਸ ਤੋਂ ਬਾਅਦ ਫਿਰ ਅਸੀਂ ਦਿੱਲੀ ਪਹੁੰਚ ਜਾਵਾਂਗੇ ਤੇ ਨਵੀਂ ਦਿੱਲੀ ਤੋਂ ਸਾਡੀ ਜੋ ਟ੍ਰੇਨ ਹੈ, ਫਿਰ ਅੱਗੋਂ ਦਾ ਸਫ਼ਰ ਤੁਹਾਨੂੰ ਉੱਥੋਂ ਹੀ ਦਿਖਾਵਾਂਗੇ। ਤੇ ਇਹ ਸਾਡਾ ਦੁਪਹਿਰ ਦਾ ਲੰਚ ਇੱਥੇ ਚੱਲ ਰਿਹਾ, ਸਾਰੇ ਲੰਚ ਕਰ ਰਹੇ ਨੇ ਇੱਥੇ ਪ੍ਰਸ਼ਾਦੇ। ਬਾਕੀ ਸਾਡੀ ਕੁਝ ਸਵਾਰੀਆਂ ਅਸੀਂ ਉੱਥੇ ਪਿੱਛੇ ਨੇ। ਬਾਕੀ ਕਰਾਂਗੇ ਹੋਰ ਅੱਗੇ ਚੱਲ ਕੇ ਤੁਹਾਡੇ ਨਾਲ ਗੱਲਬਾਤ।
ਉਹਨਾਂ ਮੈਂ ਕਹਿਤਾ ਸੀ, ਮੈਂ ਕਿਹਾ ਦੱਸਤਾ, ਮੈਂ ਕਿਹਾ ਠੀਕ ਹੈ, ਠੀਕ ਹੈ,
ਅੱਛਾ, ਅੱਛਾ, ਠੀਕ ਹੈ।
ਅਸੀਂ ਪਹੁੰਚ ਗਏ ਜੀ ਚੰਡੀਗੜ੍ਹ ਤੇ ਸਾਡਾ ਸਫ਼ਰ ਅਜੇ ਜਾਰੀ ਹੈ। ਚੰਡੀਗੜ੍ਹ 'ਚ ਪਹੁੰਚ ਕੇ ਮੈਂ ਕਿਹਾ ਚਲੋ ਚੰਡੀਗੜ੍ਹ ਥੋੜ੍ਹਾ ਜਿਹਾ ਘੁੰਮ ਫਿਰ ਲਈਏ, ਦੇਖੀਏ ਕਿਵੇਂ ਦਾ ਸਟੇਸ਼ਨ ਹੈ। ਇਹ ਸਟੇਸ਼ਨ ਥੋੜ੍ਹਾ ਜਿਹਾ ਬਣਦਾ ਪਿਆ ਹੈ ਤੇ ਮੈਂ ਕਿਹਾ ਚਲੋ ਤੁਹਾਨੂੰ ਵੀ ਦਿਖਾ ਦਈਏ, ਨਾਲੇ ਹਾਲੇ ਥੋੜ੍ਹਾ ਥੋੜ੍ਹਾ ਬਣਦਾ ਪਿਆ ਹੈ। ਤੇ ਸਾਡੇ ਨਾਲ ਸਾਡੇ ਭਾਈ ਸਾਹਿਬ ਵੀ ਆਏ ਹੋਏ ਨੇ। ਇਹ ਸਾਡੇ ਭਾਈ ਸਾਹਿਬ ਨੇ ਨਾਲ ਸਾਡੇ ਘੁੰਮਣ ਆਏ ਨੇ। ਤੇ ਵੱਡੇ ਭਰਾ ਲਾ ਲਓ, ਛੋਟੇ ਭਰਾ ਲਾ ਲਓ, ਇਹ ਆਪਣਾ ਛੋਟਾ ਭਰਾ ਹੈ ਸਾਹਿਬ ਸਿੰਘ ਜੀ। ਇਹ ਸਾਡੇ ਨਾਲ ਆਏ ਨੇ ਘੁੰਮਣ, ਇਹ ਵੀ ਸਾਡੇ ਅਨੰਦਪੁਰ ਸਾਹਿਬ ਸਾਡੇ ਨਾਲ ਹੀ ਚੱਲੇ ਨੇ। ਤੇ ਬਾਕੀ ਸਾਡੇ ਨਾਲ ਰਹੋ ਤੇ ਅਸੀਂ ਤੁਹਾਨੂੰ ਦਿਖਾਉਂਦੇ ਰਹਾਂਗੇ ਅੱਗੇ ਚੱਲ ਕੇ ਵੀ ਹੋਰ ਨਵੇਂ ਨਵੇਂ ਕਿਹੜੇ ਕਿਹੜੇ ਸਟੇਸ਼ਨ ਆਉਣਗੇ ਰਸਤੇ 'ਚ। ਨਾਲੇ ਅਨੰਦਪੁਰ ਸਾਹਿਬ ਜਾ ਕੇ ਤੁਹਾਨੂੰ ਫਿਰ ਪੂਰਾ ਇਤਿਹਾਸ ਉੱਥੇ ਜਿਹੜਾ ਵੀ ਹੈ, ਪੂਰੇ ਤਰੀਕੇ ਨਾਲ ਤੁਹਾਨੂੰ ਦਿਖਾਇਆ ਜਾਏਗਾ। ਅਸੀਂ ਪਹੁੰਚ ਗਏ ਹਾਂ ਜੀ ਹੁਣ ਕੀਰਤਪੁਰ ਸਾਹਿਬ। ਬਾਕੀ ਅੱਗੇ ਦਾ ਵਲੌਗ ਤੁਹਾਨੂੰ ਦਿਖਾਉਂਦੇ ਆ ਫਿਰ ਅਨੰਦਪੁਰ ਸਾਹਿਬ ਪਹੁੰਚ ਕੇ। ਤੇ ਇਹ ਹੈ ਜੀ ਸਾਡੀ ਟ੍ਰੇਨ। ਤੇ ਸਫ਼ਰ ਕਾਫੀ ਠੀਕ ਠਾਕ ਰਿਹਾ ਹਜੇ ਤੱਕ ਤਾਂ। ਬਾਕੀ ਅੱਗੋਂ ਤੁਹਾਨੂੰ ਹੋਰ ਵੀ ਦਿਖਾਉਂਦੇ ਆ ਕਿਸ ਤਰੀਕੇ ਦਾ ਸਾਡਾ ਸਫ਼ਰ ਰਹਿੰਦਾ ਅੱਗੋਂ। ਤੇ ਜੁੜੇ ਰਹੋ ਸਾਡੇ ਨਾਲ ਤੇ ਇਸੇ ਤਰੀਕੇ ਨਾਲ ਤੁਹਾਨੂੰ ਦਿਖਾਉਂਦੇ ਰਹਾਂਗੇ ਸਫ਼ਰ ਦਾ, ਇਸ ਤਰੀਕੇ ਨਾਲ ਤੁਹਾਨੂੰ ਸਫ਼ਰ ਦਿਖਾਵਾਂਗੇ। ਤੇ ਇਹ ਅਜੇ ਕੀਰਤਪੁਰ ਸਾਹਿਬ ਦੀ ਸੀ ਸਾਡੀ ਇੱਕ ਸਟਾਪੇਜ ਛੋਟਾ ਜਿਹਾ। ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਕੀਰਤਪੁਰ ਸਾਹਿਬ ਦਾ, ਅੱਗੋਂ ਅਨੰਦਪੁਰ ਸਾਹਿਬ ਵੀ ਦਿਖਾਵਾਂਗੇ। ਤੇ ਦੇਖਦੇ ਹਾਂ ਕਿੰਨੇ ਵਜੇ ਤੱਕ ਪਹੁੰਚਦੇ ਹਾਂ। ਹੋਰ ਅੱਧੇ ਘੰਟੇ ਦਾ ਸਫ਼ਰ ਰਹਿ ਗਿਆ ਇੱਥੋਂ ਦੀ। ਤੇ ਮਿਲਦੇ ਹਾਂ, ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਅਸੀਂ ਪਹੁੰਚ ਗਏ ਜੀ ਚੰਡੀਗੜ੍ਹ ਤੇ ਸਾਡਾ ਸਫ਼ਰ ਅਜੇ ਜਾਰੀ ਹੈ। ਚੰਡੀਗੜ੍ਹ 'ਚ ਪਹੁੰਚ ਕੇ ਮੈਂ ਕਿਹਾ ਚਲੋ ਚੰਡੀਗੜ੍ਹ ਥੋੜ੍ਹਾ ਜਿਹਾ ਘੁੰਮ ਫਿਰ ਲਈਏ, ਦੇਖੀਏ ਕਿਵੇਂ ਦਾ ਸਟੇਸ਼ਨ ਹੈ। ਇਹ ਸਟੇਸ਼ਨ ਥੋੜ੍ਹਾ ਜਿਹਾ ਬਣਦਾ ਪਿਆ ਹੈ ਤੇ ਮੈਂ ਕਿਹਾ ਚਲੋ ਤੁਹਾਨੂੰ ਵੀ ਦਿਖਾ ਦਈਏ, ਨਾਲੇ ਹਾਲੇ ਥੋੜ੍ਹਾ ਥੋੜ੍ਹਾ ਬਣਦਾ ਪਿਆ ਹੈ। ਤੇ ਸਾਡੇ ਨਾਲ ਸਾਡੇ ਭਾਈ ਸਾਹਿਬ ਵੀ ਆਏ ਹੋਏ ਨੇ। ਇਹ ਸਾਡੇ ਭਾਈ ਸਾਹਿਬ ਨੇ ਨਾਲ ਸਾਡੇ ਘੁੰਮਣ ਆਏ ਨੇ। ਤੇ ਵੱਡੇ ਭਰਾ ਲਾ ਲਓ, ਛੋਟੇ ਭਰਾ ਲਾ ਲਓ, ਇਹ ਆਪਣਾ ਛੋਟਾ ਭਰਾ ਹੈ ਸਾਹਿਬ ਸਿੰਘ ਜੀ। ਇਹ ਸਾਡੇ ਨਾਲ ਆਏ ਨੇ ਘੁੰਮਣ, ਇਹ ਵੀ ਸਾਡੇ ਅਨੰਦਪੁਰ ਸਾਹਿਬ ਸਾਡੇ ਨਾਲ ਹੀ ਚੱਲੇ ਨੇ। ਤੇ ਬਾਕੀ ਸਾਡੇ ਨਾਲ ਰਹੋ ਤੇ ਅਸੀਂ ਤੁਹਾਨੂੰ ਦਿਖਾਉਂਦੇ ਰਹਾਂਗੇ ਅੱਗੇ ਚੱਲ ਕੇ ਵੀ ਹੋਰ ਨਵੇਂ ਨਵੇਂ ਕਿਹੜੇ ਕਿਹੜੇ ਸਟੇਸ਼ਨ ਆਉਣਗੇ ਰਸਤੇ 'ਚ। ਨਾਲੇ ਅਨੰਦਪੁਰ ਸਾਹਿਬ ਜਾ ਕੇ ਤੁਹਾਨੂੰ ਫਿਰ ਪੂਰਾ ਇਤਿਹਾਸ ਉੱਥੇ ਜਿਹੜਾ ਵੀ ਹੈ, ਪੂਰੇ ਤਰੀਕੇ ਨਾਲ ਤੁਹਾਨੂੰ ਦਿਖਾਇਆ ਜਾਏਗਾ। ਲਓ ਜੀ, ਕੀਰਤਪੁਰ ਸਾਹਿਬ ਦਾ ਮੇਲਾ ਇੱਥੋਂ ਦੀ ਸਟਾਰਟ ਹੋ ਗਿਆ ਹੈ। ਦੇਖੋ ਜੀ, ਇਹ ਦੇਖੋ ਜੀ, ਟਰੈਕਟਰ ਤੇ ਟਰੈਕਟਰ, ਗੱਡੀਆਂ ਤੇ ਗੱਡੀਆਂ। ਇਹ ਮੇਲਾ ਜੀ ਕੀਰਤਪੁਰ ਸਾਹਿਬ ਦਾ। ਆਹ ਦੇਖੋ ਜੀ, ਟਰੈਕਟਰਾਂ ਤੇ ਲੋਕੀ, ਟਰੱਕਾਂ ਤੇ ਲੋਕੀ।
ਅਸੀਂ ਪਹੁੰਚ ਗਏ ਹਾਂ ਜੀ ਹੁਣ ਅਨੰਦਪੁਰ ਸਾਹਿਬ ਰੇਲਵੇ ਸਟੇਸ਼ਨ ਤੇ। ਇੱਥੋਂ ਦੀ ਅਸੀਂ ਚੱਲ ਕੇ ਜਾਣਾ ਹੈ ਅਨੰਦਪੁਰ ਸਾਹਿਬ ਗੁਰਦੁਆਰੇ ਦੇ ਕੋਲ, ਜਿੱਥੇ ਅਸੀਂ ਆਪਣੇ ਇੱਕ ਰੂਮ ਦੀ ਤਿਆਰੀ ਪੂਰੀ ਕਰਾਂਗੇ ਤੇ ਉੱਥੇ ਸਾਨੂੰ ਕੋਈ ਮਿਲਣਗੇ ਜਿਹੜੇ ਸਾਨੂੰ ਲੈ ਕੇ ਜਾਣਗੇ ਉੱਥੇ। ਤੇ ਇੱਥੇ ਅਸੀਂ ਪਹੁੰਚ ਗਏ ਹਾਂ। ਬਾਕੀ ਅੱਗੇ ਤੇ ਤੁਹਾਨੂੰ ਮਿਲਾਂਗੇ ਤੇ ਅਸੀਂ ਥੋੜ੍ਹੀ ਜਿਹੀ ਆਪਣੀ ਫੈਮਿਲੀ ਨਾਲ ਵੀ ਤੁਹਾਨੂੰ ਦਿਖਾਉਂਦੇ ਹਾਂ ਜੀ ਸਾਡੇ ਨਾਲ ਕੌਣ ਕੌਣ ਮੈਂਬਰ ਸਾਡੇ ਨਾਲ ਆਏ ਹੋਏ ਨੇ ਇਸ ਟਾਈਮ। ਤੇ ਚੱਲੇ ਤੁਹਾਨੂੰ ਦਿਖਾਉਂਦੇ ਹਾਂ ਜੀ। ਜੁੜੇ ਰਹੋ ਸਾਡੇ ਇਸ ਚੈਨਲ ਦੇ ਨਾਲ, ਤੁਹਾਨੂੰ ਦਿਖਾਵਾਂਗੇ ਅੱਗੋਂ ਦੀ। ਇਹ ਸਾਡੀ ਫੈਮਿਲੀ, ਸਾਰੀ ਸੰਗਤ, ਇਹ ਸਾਡੀ ਸਾਰੀ ਸੰਗਤ ਉਤਰ ਗਈ ਹੈ ਇੱਥੋਂ ਦੀ। ਤੇ ਚਲਿਏ ਆਪਣੇ ਜਿੱਥੇ ਅਸੀਂ ਵਿਸ਼ਰਾਮ ਕਰਨਾ ਹੁਣ, ਉੱਥੇ ਚੱਲ ਕੇ ਵਿਸ਼ਰਾਮ ਕਰਨੇ ਆ ਤੇ ਤੁਹਾਨੂੰ ਅੱਗੋਂ ਦਿਖਾਵਾਂਗੇ ਫਿਰ ਗੁਰਦੁਆਰਾ ਸਾਹਿਬ ਦੇ ਦਰਸ਼ਨ।